ਹਾਲਾਤ ਵੇਖੋ।
ਦੂਜੀ ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਪਿਛਲੇ ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਤੇ ਟੰਗੇ ਕਾਨੂੰਨ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੈਠਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ। ਇਹ ਹਾਲਾਤ ਵੇਖੋ।
ਦੂਜੀ ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਪਿਛਲੇ ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਪੌੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡੇ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਜ਼ਤ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਬਾਗ ਹੈ 2-2 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ? ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਜ਼ਤ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਪੌੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ Sarpanch ਨੂੰ। ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਣ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ। ਇਹ ਹਾਲਾਤ ਵੇਖੋ।
ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਪੌੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2, 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ? ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨਾਂ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2, 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲਿਆਂ 'ਚ ਸੜੇ ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਜ਼ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਬਾਗ ਹੈ 2-2 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ? ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਜ਼ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2, 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ? ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ ਦੂਜੀ
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ।
ਸਾਲ ਵੀ ਮਕਾਨ ਟੁੱਟ ਗਿਆ।
ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਟੁੱਟਿਆ ਜੀ ਸਾਡਾ।
ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਇੱਥੇ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ। ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ। ਕੱਲ ਕੀ ਕਾਰਵਾਈ ਕੀਤੀ ਉੱਥੇ? ਕੱਟ ਤੋੜਿਆ ਉੱਥੇ। ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ, ਕੋਈ ਕਾਰਵਾਈ ਨਹੀਂ। ਕੀ ਗੱਲ ਹੈ ਜੀ? ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੇਰ ਦਾ ਮੌਨ ਵਰਤ, ਮਰਨ ਵਰਤ ਤੇ ਬੈਠਾਂਗਾ। ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ,
ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ। ਮੇਰੇ ਪਿੰਡ ਦੇ 150 ਘਰ ਡਿੱਗੇ। ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਇਹ ਸਾਡੇ ਜੀ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ, ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੂੰ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2, 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ ਤੇ ਸੜੇ ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਬੜੋ ਫਿਰ ਮਾਰ ਦਿਓ Sarpanch ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਹੜਾ ਨੇ ਅੱਧਾ ਪਿੰਡ ਡਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
5 ਦਿਨ ਹੋ ਗਏ ਜੀ। ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ। ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ ਆ। ਇਹ ਹਾਲਾਤ ਵੇਖੋ।
ਦੂਜੀ।